ਜਿਹੜੀ ਬੈਠੀ ਥਾਲੀ ਦਾ ਮਾੜਾ ਜਿਹਾ ਥਾਣ।
ਆ ਸ਼ੇਰੀ।
ਇਹਦੀ ਛੋਟੀ ਆ ਯਾਰ। ਕਿੰਨੀ ਦੇਰ ਦੀ ਗੱਭਣ?
ਇਹ ਤਿੰਨ ਮਹੀਨੇ ਦੀ ਗੱਭਣ।
ਪੱਕਾ?
ਨਹੀਂ ਹੈਗੀ ਜੀ।
ਚੱਲਦੇ ਆ।
ਥਣ ਵੱਡਾ ਛੋਟਾ ਜੀ, ਵੱਡਾ ਛੋਟਾ ਥਣ। ਆ ਜਾਓ ਤੁਸੀਂ।
ਦੰਦ ਕਿੰਨੇ ਕਿੰਨੇ ਆ ਇਹਨਾਂ ਦੇ? ਤਾਂ ਪੂਰੇ ਹੀ ਹੋਣੇ ਆ।
ਪੂਰੇ ਹੀ ਆ ਜੀ।
ਆਹ ਤਾਂ ਪੂਰੇ ਹੀ ਆ, ਇਹਨਾਂ ਦੇ ਤਾਂ ਪੂਰੇ ਹੀ ਆ। ਉਹ ਦੇਖ ਲਿਆ ਮੈਂ।
ਉਹ ਤਾਂ ਚਾਰ, ਉਹਦਾ ਥਣ ਪਤਾ ਕਰ ਜੀ। ਚਲੋ ਆ ਜਾਓ।
ਚਲੋ।
ਇਹਦੇ ਮਾਰਾ ਕਾਲੀ ਪੱਠ ਹੈਗੀ।
ਠੀਕ ਹੈ।
ਇਹਦੇ ਮਗਰ ਕਾਲੀ ਪੱਠ।
ਇਹਦਾ ਦੱਸੀ ਮੁੱਲ ਮਾਗੀ।
ਪਰੇ ਕੋਲੇ।
ਇੱਕ ਮਿੰਟ, ਚੜਾ ਜਾ, ਪਾ ਦੇ ਝੋਲਾ ਇਧਰ ਪਰ ਪਾਈ ਯਾਰ ਬੜਾ ਤੂੰ।
ਦੇਖ ਲਾ ਪੱਠ ਵਾਲੀ ਜਿਹੜੀ ਮਰਜ਼ੀ ਦੇਖ।
ਥੋੜੀ ਥੋੜਾ ਬੜਾ ਆ ਵੱਡੇ ਕਰੋਣੀ।
ਨਾ ਨਾ, ਛੋਟੀ ਜੀ ਗੱਲ ਵਧੀਆ।
ਉਹਦੇ ਮਾਰ ਇੱਕ ਆ ਜੀ।
ਡੇਢ ਕੁ ਮਹੀਨਾ ਆ, ਡੇਢ ਮਹੀਨੇ ਦੀ ਹੈ। ਇਹਨਾਂ ਨੂੰ ਮਹੀਨਾ ਹੋ ਗਿਆ।
ਬੱਕਰੀ ਦੁੱਧ ਵਾਲੀ ਹੈ ਇਹ।
ਆਪਾਂ ਲੈ ਜਾਂਗੇ ਆਪਣਾ ਉੱਥੋਂ।
ਚੱਲ ਮੁੱਲ ਤਾਂ ਦੱਸ ਆ ਕੇ ਹੁਣ ਤੂੰ ਅੰਦਰ ਆ, ਤੂੰ ਤਾਂ ਇੱਧਰ ਨੂੰ ਫਿਰਦਾ ਭੱਜਿਆ ਯਾਰ।
ਮੁੱਲ ਤਾਂ ਪੈਂਤੀ ਹਜ਼ਾਰ ਹੈਗਾ।
ਹੈ?
ਮੁੱਲ ਤਾਂ ਪੈਂਤੀ ਹਜ਼ਾਰ ਹੈਗਾ।
ਤੂੰ ਵੇਚਣੀ ਦੱਸੋ ਯਾਰ ਕਿੰਨੇ ਦੀ ਹੈ।
ਬਸ ਤੁਸੀਂ ਦੱਸਣਾ ਜੀ।
ਹਾਂ, ਦੇਖ ਲੈਣੇ। ਚਲੋ ਆਪਾਂ ਜ਼ਰੂਰੀ ਤਾਂ ਆਪਾਂ ਲੈਣੀ ਹੈ, ਰੇਟ ਤਾਂ ਲਈਏ, ਕੀ ਕਹਿੰਦੇ ਆ। ਜੇ ਜੇ ਰੇਟ ਬਣਦਾ ਲੈ ਲਾਂਗੇ।
ਪੱਠ ਗਾਹਕ ਨੂੰ ਵੀ ਤਾਂ ਹੀ ਰੱਬ ਦਾ ਰੂਪ ਕਿਹਾ ਨਾ, ਗਾਹਕ ਤੋਂ ਵੀ ਨੀ ਅਗਲਾ ਘਾਟਾ ਮੰਗਦਾ।
ਲੈ ਲਓ ਭਾਈ।
ਮਾੜਾ ਘੁਮਾ ਦੇ।
ਮਾੜਾ ਘੁਮਾ ਦੇ ਪਰੇ ਨੂੰ, ਤੋਰ ਦੇ।
ਲਓ ਜੀ। ਡੇਢ ਦੋ ਕਿਲੋ ਦੁੱਧ।
ਤੁਸੀਂ ਫੋਟੋ ਪਤਾ ਲੱਗੇ।
ਅ- ਅਸੀਂ ਤਾਂ ਕਹਿੰਦੇ ਸਾਨੂੰ ਅੱਠ ਦੀ ਦੇ ਦੇਗਾ, ਫਿਰ ਦੇ ਦੇਗਾ।
ਅੱਠ ਹਜ਼ਾਰ ਦੀ ਲੈ ਜਾ।
ਫਿਰ ਫਾਇਦਾ ਕੀ ਉਹਨਾਂ ਗੱਲਾਂ? ਸਾਈ ਦਿਓ ਜੀ।
ਨਹੀਂ ਨਹੀਂ, ਪਹਿਲਾਂ ਤੁਸੀਂ ਰੇਟ ਕਰੋ ਸਾਈ, ਆਪਾਂ ਫੇਰ ਦਵਾਂਗੇ। ਰੇਟ ਜ਼ਿਆਦਾ ਹੋ ਜਾਂਦਾ ਕਿ ਆਪਾਂ ਘਾਟੇ ਜਾ ਵੜੇ ਆ।
ਨਹੀਂ, ਘਾਟੇ 'ਚ ਕੋਈ ਨਹੀਂ ਗਿਆ, ਤੁਸੀਂ ਆਪਾਂ ਤੁਹਾਡੇ ਮੁਤਾਬਕ ਮੁੱਲ ਲਾਵਾਂਗੇ।
ਦੱਸੋ।
ਦੱਸੋ ਵੀ ਭਾਈ ਕਿੰਨੇ ਦੀ ਵੇਚਣੀ?
ਬੈਠਾ
ਮੁੱਲ ਸੁਣ ਲਿਆ ਯਾਰ, ਵੇਚਣੀ ਕਿੰਨੇ ਦੀ ਆ?
ਭਾਈ ਤੂੰ ਪੁੱਛ।
ਇੱਕੋ ਹੀ। ਮੈਂ ਤਾਂ ਦੋਨਾਂ ਨੂੰ ਨਹੀਂ ਪੁੱਛਦਾ, ਰੁਪਿਆ ਦਸ ਹਜ਼ਾਰ ਦੀ ਚੱਲਦੀ ਹੈ ਤਾਂ ਦੇਖੋ।
ਹਾਂਜੀ।
ਦਸ ਹਜ਼ਾਰ।
ਇਹਦਾ ਬਰਜਾਨ ਨੂੰ ਪੁੱਛ ਲਓ ਜਾ ਕੇ, ਪੈਸੇ ਲਾ ਕੇ ਸਾਡੇ
ਠੀਕ ਆ।
ਨਹੀਂ, ਉਹ ਚਲੋ ਆਪੋ ਆਪਣੀ ਮਰਜ਼ੀ ਹੈ ਜੀ, ਇਹ ਤਾਂ ਮੰਡੀ ਹੈ। ਉਹ ਕਿੰਨੇ ਦੀ ਪਾਉਣੀ ਆ ਤੂੰ ਆ ਦੱਸ ਦੇ ਪਹਿਲਾਂ ਪਹਿਲਾਂ ਇੱਕ ਤਾਂ ਕਰੀਦਾ ਹੁੰਦਾ। ਕਿੰਨੇ ਦੀ ਚੱਲੂਗੀ?
ਹਾਂ,
ਕਿੰਨੇ ਦੀ ਚੱਲੂਗੀ?
ਅੱਲਾ ਗਾਣੀ ਗਾਣੀ।
ਆਹ ਦੇਖ ਲਓ।
ਇਹ ਤੂੰ ਗਾਣੀ।
ਨਹੀਂ ਜੀ, ਬਾਰਾਂ ਲੱਗ ਗਿਆ ਉਹ ਕਹਿੰਦਾ।
ਫੇਰ ਲੱਗ ਗਿਆ ਤਾਂ ਅਗਲੇ ਨੂੰ ਵੀਹ ਵੀ ਕਹਿਣਾ।
ਨਹੀਂ, ਬਾਰਾਂ ਲੱਗ ਗਿਆ ਜੀ ਕਹਿੰਦਾ।
ਆਹ ਦੇਖ ਲਓ ਕੱਪੜਾ।
ਆ ਕਾਲੀ ਗੱਭਣ ਦੇਖ ਲਓ।
ਨਹੀਂ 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 ਨਹੀਂ।
ਪੱਠ ਦੇ ਦੇ।
ਇਹਦਾ ਵੇਖ ਲਓ, ਨਹੀਂ ਤਾਂ ਮੈਨੂੰ ਛੇਤੀ ਹੋ ਗਈ, ਮੈਂ ਤਾਂ ਮੈਂ ਤਾਂ ਰੁਕਣਾ ਚਾਰ ਵਜੇ ਤੱਕ, ਹੁਣ ਜੱਪ ਪੈ ਗਿਆ ਨਵਾਂ।
ਪੱਠ ਵੱਧਦੀ ਹੈ ਜੀ।
ਤਾਂ ਬਸ ਸਹੀ ਹੈ, ਇਹਨਾਂ ਲਾਤਾ ਹੈ ਅੱਠ ਰੋਟੀ।
ਠੀਕ। ਪੱਠ ਨਹੀਂ, ਪੱਠ ਕੁਆਲਿਟੀ ਵਾਲੀ ਹੈ ਇਹ।
ਨਹੀਂ ਨਹੀਂ, ਇਹਦੇ ਨਾਲ ਦੇ ਤੂੰ ਵੱਡੀਆਂ ਦਵਾਈਆਂ ਤੂੰ ਉਹ ਇਸ ਤੋਂ ਵੀ ਵੱਡੀਆਂ ਵਾ ਉਹ।
ਤੇ ਆਪਾਂ ਕਿਹੜਾ ਇਹਦਾ ਕੋਈ ਮੁੱਲ ਪੁੱਛਿਆ ਜੀ?
ਉਹ ਤਾਂ ਹੈ ਹੀ ਹੈ, ਮੈਂ ਤੈਨੂੰ ਕਹੀ ਨਾ ਇਸ ਤੋਂ ਵੀ ਵੱਡੀਆਂ ਦਵਾਈਆਂ ਤੂੰ।
ਉਹ ਪਾਉਣਾ ਪੱਠ ਉਹ।
ਦੱਸ ਦੇ ਵੀਰੇ, ਟਾਈਮ ਹੈ ਨਹੀਂ ਸਾਡੇ ਕੋਲ। ਮੈਂ ਤਾਂ ਬਾਈ ਜੀ ਦੇ ਕਾ ਪੂਰ ਜੀ ਕਰਕੇ ਰੁਕਣਾ ਬਹੁਤ ਟਾਈਮ ਸੀਗਾ, ਅੱਜ ਮੈਨੂੰ ਜਾਣਾ ਪੈ ਗਿਆ।
ਨਹੀਂ ਨਾ ਤਾਂ ਜਾਣਾ ਸੀਗਾ ਕੋਈ ਰਿਸ਼ਤੇਦਾਰੀ ਚ ਡੱਥ ਜੀ ਹੋਈ ਪਿਆ।
ਕਰ ਲਓ ਯਾਰ, ਕਰੋ ਯਾਰ ਬਾਈ, ਬਾਈ ਕਰੋ।
ਕਿੰਨੇ ਦੀ ਪਾਉਣੀ ਹੈ?
ਫਰਕ ਵਾਲਾ ਫਿਰ ਆਪਣੇ
ਉਹ ਇੰਨਾ ਕਿੱਡਾ ਕੁ ਫਰਕ ਆ?
ਕਿੰਨੇ ਦੀ ਪਾਉਣੀ ਆ ਤੂੰ? ਟਾਈਮ ਕੋ ਨਹੀਂ, ਇੱਕ ਮਿੰਟ, ਇੰਨੇ ਸ਼ਬਦ ਕਹਿ ਲੈ, ਲੱਗਿਆ ਤੇ ਨਹੀਂ ਕਹੇ।
ਇਹ ਤਾਂ ਲੱਗਿਆ ਤੇ ਵੀ ਨਹੀਂ ਗਏ ਫਿਰ ਮੈਂ ਪਾਵਾਂ।
ਤੂੰ ਐ ਕਹਦੇ ਵੀ ਮੈਂ ਇੰਨੇ ਦੀ ਦੇਣੀ ਆ, ਘੱਟ ਸ਼ਬਦਾਂ ਨਾਲ ਸਰਦਾ ਹੈ।
ਹਿਸਾਬ ਨਾਲ ਕਰ ਲਾ।
ਹੈਂ? ਆ ਲੈ ਫੜ,
ਨਹੀਂ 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 ਨਹੀਂ, ਰਹਿਣ ਦੇ ਇੱਥੇ।
ਇਹਨੂੰ ਛੱਡ ਦੇ, ਗਿਆਰਾਂ ਹਜ਼ਾਰ ਦੀ ਦੇ।
ਜੋ ਮੈਂ ਕਹਿੰਦਾ ਬਾਰਾਂ ਲੱਗ ਗਿਆ, ਆਪਾਂ ਬਾਰਾਂ ਦੀ।
ਨਹੀਂ ਨਹੀਂ, ਫਿਰ ਰਹਿਣ ਦੇ, ਚੱਲ ਛੱਡ
ਇਹ ਰਹਿਣ।
ਚਲੋ ਜੀ, ਰਹਿਣ ਦੋ, ਆ ਜਾ।
ਅਗਲੇ ਕਿਹੜੇ ਫੇਰ ਲੈ ਲਾਂਗੇ। ਚੱਲ ਦੋ ਤਿੰਨ ਦੋ ਨਗ ਲੈਣੇ ਆ, ਸਾਡੀ ਗੱਡੀ ਵੀ ਛੋਟੀ ਆ।
ਆਹੋ, ਕੋਈ ਨਹੀਂ ਕੋਈ ਨਹੀਂ ਕੋਈ
ਉਧਰੋਂ ਦੋ ਲੈ ਲਏ।
ਹਾਂਜੀ, ਇੱਕ ਇਹ ਮੈਂ ਤਾਂ ਬੀਟ ਦੇ ਚਲਾਉਂਦੇ
ਨਹੀਂ, ਉਹ ਜਾਣ ਕੇ ਉਹ
ਨੀ। ਇਹ ਤਾਂ ਸ਼ੌਂਕ ਨੂੰ ਹੁੰਦਾ,
ਇਹ ਹਾਂ ਇਹ ਬਾਈ ਲਾਡ
ਜਾਣ ਕੇ ਰੱਖਣੀਆਂ
ਜਾਣ ਕੇ ਹੁੰਦੀ ਹੈ।
ਵਾਲੀ ਕਰਦੀ ਹੈ, ਇਹ ਲਾਡ ਵਾਲੀ ਨਾ ਵੀ ਨਾ ਰੱਖਾ ਰੱਸੀ ਬੰਨਣ ਤੇ ਰਹਿ ਗਿਆ।
ਕਹਿਤਾ ਸੀਗਾ ਜੀ ਇਹਨਾਂ ਨੂੰ ਗੱਲ ਆਤੀ।
ਕਿੰਨਾ ਕਿੰਨਾ?
ਇਹਨਾਂ ਨੇ ਸਾਢੇ ਸਤਾਰਾਂ ਹਜ਼ਾਰ ਲਾਇਆ
ਅੱਛਾ, ਸਤਾਰਾਂ ਕਹਿੰਦੇ ਆ ਜੀ।
ਸਤਾਰਾਂ ਲਾਇਆ
ਆ ਬੰਦੇ ਨੇ ਸਾਢੇ ਸਤਾਰਾਂ।
ਅੱਛਾ, ਤੂੰ ਕੀ ਕਿਹਾ?
ਮੈਂ ਤਾਂ ਬਹੁਤ ਮੰਗਦੀ, ਬਾਈ ਮੰਗਦਾ ਸੀਗਾ। ਆ ਡਾਕਟਰ ਨੇ ਖੜੇ ਨੇ ਕਹਤਾ ਸੀ, ਕਹਿੰਦਾ ਲੈ ਜਾਓ ਮਾਲ
ਹਾਂ,
ਉਹ ਚੱਲ ਦੇਣ ਵਾਲੀ ਗੱਲ ਕਰੋ ਬਾਈ।
ਕਿੰਨੇ ਦੀ?
ਲੈ ਜਾਓ, ਸਾਢੇ ਸਤਾਰਾਂ ਦੀ ਕਹਤਾ ਸੀ ਵੀ ਲੈ ਜਾਓ।
ਲੈ ਜਾਓ ਤੇ ਫੜੋ ਫਿਰ, ਫੜੋ ਫਿਰ।
ਸਤਾਰਾਂ ਠੀਕ ਆ, ਫਿਰ ਲਿਖਾਈ ਤੁਹਾਡੀ।
ਨਹੀਂ ਨਹੀਂ ਨਹੀਂ,
ਉਹ ਇੰਨਾ ਕੁ ਤਾਂ ਕਰ ਲਾ ਬਾਈ, ਹੁਣ ਬੰਦਾ ਖੜਾ ਯਾਰ ਤੁਹਾਡੇ ਕੋਲੇ, ਹਰ ਰੋਜ਼ ਸੌਦੇ ਕਰਾਉਂਦਾ ਜਾ ਯਾਰ।
ਕਮਾਲ ਆ ਯਾਰ।
ਖਾਨ ਸਾਹਿਬ ਥੋੜਾ ਜਿਹਾ ਕਰ ਦੇ, ਥੋੜਾ ਜਿਹਾ ਕਰ ਦੇ, ਚੱਲ
ਬਸ ਠੀਕ ਹੈ,
ਯਾਰ ਇੰਨੇ ਦੇ ਵਿੱਚ ਲਿਖਾਈ ਹੈਗੀ
ਕਰ ਦੇ ਖਾਨ ਸਾਹਿਬ ਥੋੜਾ ਜਿਹਾ ਕਰ।
ਲੈ ਫੜਾ ਲੈ।
ਨਹੀਂ ਨਹੀਂ,
ਲਿਖਾਈ ਪਿੱਛੇ ਜਾਊ, ਕੀ ਗੱਲ ਹੁੰਦੀ ਹੈ ਯਾਰ?
ਚੱਲ ਫੜ।
ਕੀ ਪਤਾ ਆਪਾਂ ਪਹਿਲਾਂ ਹੀ ਕਹਤਾ ਜੀ,
ਉਹ ਯਾਰ ਕੋਈ ਫਰਕ ਤਾਂ ਹੈ ਨਹੀਂ ਬਾਹਲਾ।
ਆਪਾਂ ਡਾਕਟਰ ਨੇ ਕਹਤਾ ਉਹਦੀ ਲੱਦੀ ਨਹੀਂ ਸੀ।
ਤੇ ਅਸੀਂ ਕਿਹੜਾ ਅਸੀਂ ਬਾਈ ਦੀ ਲੱਦਦੇ ਪਏ ਕਿ ਤੂੰ ਡਾਕਟਰ ਦੀ ਲੱਦਦਾ ਪਿਆ।
ਲੈ ਫੜ ਫੜ। ਸਤਾਰਾਂ ਲਾਇਆ ਤੁਸੀਂ ਕਿ ਵੱਧ ਲਾਇਆ?
ਸਾਢੇ
ਸਾਢੇ ਸਤਾਰਾਂ ਲਾਇਆ ਤੇ ਫਿਰ ਤਾਂ ਹੋਇਆ ਪਿਆ ਸੌਦਾ, ਫਿਰ ਕੀ ਰਹਿ ਗਿਆ?
ਸੌਦਾ ਤਾਂ ਹੋਇਆ ਹੀ ਪਿਆ ਜੀ, ਇਹੀ ਭੱਜ ਗਏ।
ਤੇ ਬਸ ਠੀਕ ਆ, ਸਾਢੇ ਸਤਾਰਾਂ ਦਿਓ, ਲਿਖਾਈ ਆਪੋ ਆਪਣੀ ਹੈ, ਲਿਖਾਈ ਆਪੋ ਆਪਣੀ ਹੈ, ਦਿਓ ਪੈਸੇ ਬਾਕੀ, ਦਿਓ ਪੈਸੇ।
ਬਸ ਠੀਕ। ਨਾ ਨਾ, ਇਹ ਦਾ ਚੱਕਰ ਨਹੀਂ, ਤੂੰ ਵਧਾ ਦਿੰਦਾ ਗੇਮ ਸਤਾਰਾਂ ਦੀ ਗੇਮ ਸੈੱਟ
ਹੋਰ
ਉਹ ਤਾਂ ਹੋਇਆ ਹੀ ਪਿਆ,
ਸੀ। ਹਾਂਜੀ,
ਸੌਦਾ ਤਾਂ ਹੋ ਗਿਆ ਸੀਗਾ ਜੀ।
ਹੋਇਆ ਹੀ ਪਿਆ ਸੀ ਸੌਦਾ।
ਸੌਦਾ ਹੋਇਆ ਪਿਆ ਸੀਗਾ, ਪਰ ਗੱਲ ਤਾਂ ਹੁੰਦੀ ਨਾ ਪੂਰੇ ਰਿਸਪੌਂਸ ਦੇਣ ਦੀ, ਰਿਸਪੌਂਸ ਹੀ ਨਹੀਂ ਦੇ ਰਹੇ।
ਉਹ ਚੱਲ ਜਿਹੜਾ ਮੈਨੂੰ ਸੌ ਦੋ ਸੌ ਬਣਨਾ ਸੀਗਾ, ਮੇਰੇ ਇੱਥੇ ਲਿਖਿਆ ਸੀ, ਉਹ ਲਿਖਿਆ ਹੁੰਦਾ ਹੈਗਾ।
ਤੇਰੇ ਕਰਮਾਂ ਹੀ ਸੀਗਾ।
ਪਰ ਇਹ ਵੀ ਗੱਲ ਹੈਗੀ।
ਹਾਂਜੀ।
ਦੇਖਾਂ ਹੀ ਲਿਖਿਆ ਉਹ।